ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਮਾਰਚ ਨੂੰ ਇੱਕ ਅ, ਪੈਦਲ ਮਾਰਚ ਨਿਕਲਦਾ, ਪੈਦਲ ਅ, ਚੋਹਲਾ ਸਾਹਿਬ ਦੀ ਇੱਕ ਯਾਤਰਾ ਨਿਕਲਦੀ ਹੈ, ਜੋ ਅ, ਸ਼ਰਧਾਲੂ ਇਕੱਠਾ ਇਕੱਠੇ ਲੋਕ ਸੰਗਤ ਜੁੜਦੀ ਹੈ Khandiala sainian ਵਿਖੇ।
ਖੜਿਆਲੇ ਤੋਂ derababananak ਨੂੰ ਜਾਂਦੇ ਆ।
ਤਾਂ ਇੱਥੋਂ ਇੱਕ ਸੰਘ ਤੁਰਦਾ ਡੇਰਾ ਬਾਬਾ ਨਾਨਕ ਲਈ, ਚੋਹਲਾ ਸਾਹਿਬ ਦੀ ਉਹ ਯਾਤਰਾ ਦੇ ਨਾਂ ਨਾਲ ਮਸ਼ਹੂਰ ਹੈ। ਸੋ ਸਾਡੇ ਨਾਲ ਇੱਕ ਸਿੰਘ ਸਾਹਿਬ ਮੌਜੂਦ ਨੇ, ਇਸੇ ਗੁਰਦੁਆਰਾ ਸਾਹਿਬ ਅਸੀਂ ਮੌਜੂਦ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਅਹ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਵਾਗਤ ਹੈ G B C update ਦੇ ਵਿੱਚ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰ। ਹੈਲੋ ਜੀ, ਇਹ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਆ। ਇੱਥੇ ਛੇਵੇਂ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਸੀ, ਉਹ ਘੋੜੇ ਤੋਂ ਪਿੱਪਲ ਬਣ ਗਿਆ, ਖੁੰਡੇ ਤੋਂ ਪਿੱਪਲ ਬਣ ਗਿਆ ਆ ਜੀ। ਪਿੱਪਲ ਤੋਂ ਇੱਥੇ ਸਾਰੀ ਦੁਨੀਆ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਆ। ਆਸਾਂ ਮੁਰਾਦਾਂ ਪੂਰੀਆਂ ਹੋ ਕੇ ਸਾਰੀ ਦੁਨੀਆ ਇੱਥੇ ਮੱਥਾ ਟੇਕਦੀ ਆ। ਜੋ ਕੁਛ ਸੁੱਖਿਆ ਹੋਵੇ ਸਭ ਪੂਰਾ ਹੋ ਜਾਂਦਾ। ਇੱਥੋਂ ਫਿਰ ਮੱਥਾ ਟੇਕ ਕੇ ਬਾਬੇ ਗੁਰਦੁਆਰਾ ਸਾਹਿਬ ਜਾਂਦੇ ਆ, ਗੁਰਦੁਆਰੇ ਸਾਹਿਬ ਫਿਰ ਸਾਰੀ ਸੰਗਤ ਦੇ ਨਾਲ ਉਹ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੇ ਆ ਜੀ, ਡੇਰਾ ਬਾਬਾ ਨਾਨਕ ਨੂੰ।
ਜਿਹੜੇ ਖੁੰਡੇ ਦੀ ਗੱਲ ਕੀਤੀ ਹੈ, ਉਹਦਾ ਕੀ ਇਤਿਹਾਸ ਸੀ? ਖੁੰਡਾ ਇੱਥੇ ਗੱਡਿਆ ਸੀ, ਕੱਢਿਆ ਸੀ, ਫਿਰ ਕਿਵੇਂ ਸੀ ਇਹ?
ਇੱਥੇ ਇਹ ਖੁੰਡਾ ਘੋੜਾ ਬੰਨਣ ਵਾਸਤੇ ਗੱਡਿਆ ਸੀ ਛੇਵੇਂ ਪਾਤਸ਼ਾਹ ਜੀ ਨੇ, ਉੱਥੋਂ ਇਹ ਫੁੱਟ ਪਿਆ ਆ, ਇਹ ਫੁੱਟ ਕੇ ਪਿੱਪਲ ਬਣ ਗਿਆ ਆ।
ਅੱਛਾ ਜੀ, ਅੱਛਾ, ਖੁੰਡੇ ਜਿਹੜਾ ਖੁੰਡਾ ਗੱਡਿਆ ਸੀ ਉਹਦਾ ਪਿੱਪਲ ਬਣ ਗਿਆ।
ਉਹ ਤੋਂ ਪਿੱਪਲ ਬਣ ਗਿਆ ਜੀ ਇਹ।
ਅੱਛਾ ਜੀ,
ਉਹ ਤੋਂ ਫਿਰ ਇਹ ਦੁਨੀਆ ਇਹਨੂੰ ਪੂਜਦੀ ਆ, ਸਾਰੇ ਕੁਛ ਕਰਦੇ ਆ। ਇਹ ਸਥਾਨ ਧਰਮ ਸਥਾਨ ਆ, ਬਹੁਤ ਵਧੀਆ ਸਥਾਨ ਆ, ਸਾਰੀਆਂ ਸੁੱਖਣਾ ਪੂਰੀਆਂ ਹੁੰਦੀਆਂ, ਸਭ ਕੁਝ ਪੂਰਾ ਹੁੰਦਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਲਵਦੀਪ ਸਿੰਘ ਹੈ ਜੀ।
ਹਾਂਜੀ ਬਾਬਾ ਜੀ, ਅਹ Khandiala sainian ਵਿੱਚ ਗੁਰਦੁਆਰਾ ਬੜਾ ਮਸ਼ਹੂਰ ਹੈ, ਜਿੱਥੋਂ ਇੱਕ ਚੋਲਾ ਸਾਹਿਬ ਦਾ ਸੰਗ ਤੁਰਦਾ ਔਰ ਡੇਰਾ ਬਾਬਾ ਨਾਨਕ ਪਹੁੰਚਦਾ ਜੀ। ਕੀ ਇਤਿਹਾਸ ਰਿਹਾ ਜੀ ਇਸ ਚੀਜ਼ ਦਾ?
ਇਸ ਸਥਾਨ ਦਾ ਜੀ, ਜਿਸ ਸਥਾਨ 'ਤੇ ਤੁਸੀਂ ਖੜ੍ਹੇ ਹੋ, ਇਹ Gurudwara peepal sahib ਦਾ ਸਥਾਨ ਹੈ ਜੀ। ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੇ ਆਏ ਆ। ਸਾਡੇ ਪੁਰਖਿਆਂ ਦੇ ਦੱਸਣ ਅਨੁਸਾਰ ਇਸ ਜਗ੍ਹਾ 'ਤੇ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਉਹ ਜਿਹੜਾ ਕਿੱਲਾ ਸੀ ਉਹ ਅੱਜ ਬ੍ਰਿਕਸ਼ ਦਾ ਰੂਪ ਪਿੱਪਲ ਸਾਹਿਬ ਜੀ ਦਾ ਧਾਰਨ ਕਰ ਚੁੱਕਾ। ਸੋ ਇੱਥੇ ਵੀ, ਇਸ ਸਥਾਨ 'ਤੇ ਵੀ ਸੰਗਤਾਂ ਜਿਹੜੀਆਂ ਉਹ ਮਨੋਕਾਮਨਾ ਲੈ ਕੇ ਆਉਂਦੀਆਂ, ਪੁੱਤਰਾਂ ਦੀਆਂ ਦਾਤਾਂ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ, ਹੋਰ ਜਿਹੜੀ ਵੀ ਮਨੋਕਾਮਨਾ ਲੈ ਕਰਕੇ ਸੰਗਤਾਂ ਇੱਥੇ ਆਉਂਦੀਆਂ। ਜਦੋਂ ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ, ਫਿਰ ਸਾਲ ਬਾਅਦ ਉਹ ਸਤਿਗੁਰੂ ਜੀ ਦੇ ਨਿਸ਼ਾਨ ਜਿਹੜੇ ਉਹ ਲੈ ਕੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ, ਮਹਾਰਾਜ ਦਾ ਸ਼ੁਕਰਾਨਾ ਕਰਦੀਆਂ ਅਤੇ ਇਸ ਸਥਾਨ 'ਤੇ ਫਿਰ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਪ੍ਰਾਰੰਭ ਹੁੰਦੀਆਂ। ਇਹ ਸਥਾਨ ਦੀ ਇਸ ਦੀ ਇਤਿਹਾਸ ਹੈ ਜੀ ਸਾਡੇ ਪੁਰਖਿਆਂ ਦੇ ਦੱਸਣ ਅਨੁਸਾਰ। ਬਾਕੀ ਸਿੰਘ ਸਭਾ ਗੁਰਦੁਆਰਾ ਸਾਹਿਬ ਜਿੱਥੋਂ ਚਾਲਾ ਆਰੰਭ ਹੁੰਦਾ, ਉਹ ਵੀ ਸਾਡੇ ਨਗਰ ਦੇ ਵਿੱਚ ਤਕਰੀਬਨ ਦੋ ਢਾਈ ਸੌ ਸਾਲ ਤੋਂ ਸਾਡੇ ਪੁਰਖੇ ਦੱਸਦੇ ਆ ਵੀ ਇਹ ਸਥਾਨ ਜਿਹੜਾ ਇੱਥੋਂ ਸੰਗ ਜਿਹੜਾ ਇਹ ਚਾਲਾ ਪਾਉਂਦਾ।
ਪੁਰਾਣਾ ਹੀ ਆ ਜੀ, ਉਹ ਪੁਰਾਣਾ ਹੀ।
ਬਾਬਾ ਕਾਬਲੀ ਮੱਲ ਜੀ ਨੌਵੀਂ ਪੀੜ੍ਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ, ਉਹ ਅੰਸ਼ ਬੰਸ ਉਹਨਾਂ ਦੀ, ਉਹ ਉਹਨਾਂ ਦਾ ਵੀ ਇਸ ਨਗਰ 'ਚ ਆਉਣਾ ਹੋਇਆ। ਉਹਨਾਂ ਨੇ ਫਿਰ ਇਸ ਸੰਗਤ ਨੂੰ ਇਸ ਨਗਰ ਦੀ ਨੂੰ ਵਰ ਦਿੱਤਾ ਕਿ ਆਪ ਜੀ ਸਾਲ ਬਾਅਦ ਸੰਗਤ ਉੱਥੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਕਰੋ। ਅਤੇ ਉਹ ਉਸ ਸਮੇਂ ਤਾਂ ਫਿਰ ਦੋ ਚਾਰ ਦਸ ਸਰੀਰ, ਹੌਲੀ ਹੌਲੀ ਦਸ ਪੰਜਾਹ ਸਰੀਰ ਵੀ ਹੋ ਗਏ। ਅਤੇ ਸਮੇਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਸੰਗਤ ਨੂੰ ਸੰਗਤ ਦੇ ਵਿੱਚ ਜਿਹੜੀ ਆ ਉਹ ਜਾਗਰੂਕਤਾ ਆਉਂਦੀ ਗਈ, ਮਹਾਰਾਜ ਦੇ ਚੋਲੇ ਪ੍ਰਤੀ ਸ਼ਰਧਾ ਬਣਦੀ ਗਈ, ਉਸ ਸਥਾਨ ਪ੍ਰਤੀ ਜਿਵੇਂ ਜਿਵੇਂ ਪ੍ਰਚਾਰ ਹੋਈ ਗਿਆ ਉਵੇਂ ਉਵੇਂ ਸੰਗਤਾਂ ਦਾ ਇਕੱਠ ਵੀ ਜਿਹੜਾ ਵੱਧਦਾ ਗਿਆ। ਅਤੇ ਹੁਣ ਫਿਰ ਇਕੱਠ ਨੂੰ ਵੱਧਦਿਆਂ ਦੇਖ ਕਰਕੇ ਇੱਕ ਜਿਹੜਾ ਸੀ ਫਿਰ ਸੰਗਤ ਦਾ ਜਥੇਦਾਰ ਉਹ ਚੁਣਿਆ ਜਾਂਦਾ ਸੀ ਜੋ ਸੰਗਤ ਦੀ ਅਗਵਾਈ ਕਰਦਾ ਸੀ, ਉਹ ਇਸ ਨਗਰ ਨੂੰ ਮਾਣ ਪ੍ਰਾਪਤ ਹੋਇਆ। ਹਰ ਸਾਲ ਉਸ ਜਥੇਦਾਰ ਦੀ ਅਗਵਾਈ ਦੇ ਵਿੱਚ ਹੀ ਜਿਹੜਾ ਫਿਰ ਸੰਗਤ ਦਾ ਚਾਲਾ ਪਾਉਂਦੀ ਹੈ ਮਹਾਰਾਜ ਤੋਂ ਆਸ਼ੀਰਵਾਦ ਲੈ ਕਰਕੇ। ਇੱਕ ਮਾਰਚ ਨੂੰ ਹਰ ਸਾਲ ਜਿਹੜਾ ਉਹ ਚਾਲਾ ਜਿਹੜਾ ਆਰੰਭ ਕੀਤਾ ਜਾਂਦਾ। ਇਸ ਸਾਲ ਵੀ ਇੱਕ ਤਰੀਕ ਨੂੰ ਚਾਲਾ ਆਰੰਭ ਹੋਇਆ। ਅੱਜ ਸੰਗਤ ਜਿਹੜੀ ਹੈ ਉਹ ਤਿੰਨ ਤਰੀਕ ਹੈ। ਅੱਜ ਰਾਤ ਨੂੰ ਘੁੰਮਣਾ ਘੁੰਮਣਾ ਘੁਮਾਣੀ ਜਿਹੜਾ ਪੜਾਅ ਆ, ਕੱਲ੍ਹ ਵਾਲੇ ਦਿਨ ਫਿਰ ਉੱਥੋਂ ਚਾਲਾ ਪਾ ਕੇ ਤੇ derababananak ਜਿਹੜਾ ਸੰਗ ਪਹੁੰਚਣਾ, ਚਾਰ ਦਿਨ ਦਾ ਪੜਾਅ ਹੁੰਦਾ ਜੀ।
ਮਾਣੀ ਜੜ ਜਾਣੀ।
ਇੱਕ ਬਾਬਾ ਜੀ, ਇਹ ਬੜੀ ਇਤਿਹਾਸਕ ਜਗ੍ਹਾ ਹੈ ਇਹ, ਔਰ ਦੇਖਿਆ ਜਾਵੇ ਤਾਂ ਕਈ ਇਤਿਹਾਸਕ ਸਥਾਨ ਨੇ, ਕਾਫੀ ਵੱਡੇ ਗੁਰਦੁਆਰਾ ਸਾਹਿਬ ਬਣ ਚੁੱਕੇ ਨੇ, ਪਰ ਇਹ ਅਜੇ ਉਹੀ ਚੀਜ਼ ਉੱਦਾਂ ਹੀ ਇਹ ਕਾਫੀ ਸਮਿਆਂ ਤੋਂ ਇੱਦਾਂ ਹੀ ਪਈ ਹੈ ਜੀ। ਇਹ ਕੀ ਇਹਨੂੰ ਨਹੀਂ ਆਪਾਂ ਇਹ ਚੀਜ਼ ਦੇਖ ਸਕਦੇ ਕਿ ਇਹਨੂੰ ਹੋਰ ਵੱਡਾ ਕੀਤਾ ਜਾਵੇ?
ਇਹਦੀਆਂ ਤਿਆਰੀਆਂ ਚੱਲ ਰਹੀਆਂ ਜੀ।
ਅਗਲੇ ਸਾਲ ਸ਼ਾਇਦ ਹੋ ਜਾਵੇ
ਇਹ ਇਹ ਜਿਹੜਾ ਨਗਰ ਆ, ਇਹਦੇ ਇਹ ਨਗਰ ਦੇ ਵਿੱਚ ਸਥਾਨ ਸੀਗਾ। ਪਹਿਲੋਂ ਇੱਥੇ ਥੋੜ੍ਹੀ ਜਗ੍ਹਾ ਹੁੰਦੀ ਸੀ, ਪੀਪਲ ਸਾਹਿਬ ਜੀ ਦਾ ਸਥਾਨ ਸੀ, ਆਲੇ ਦੁਆਲੇ ਪਰਿਵਾਰਾਂ ਦੇ ਘਰ ਆ ਅਤੇ ਉਹਨਾਂ ਦੇ ਵਿੱਚੋਂ ਵੀ ਕਈ ਪਰਿਵਾਰ ਦਾਨੀ ਸੱਜਣ ਨੇ ਜਿਨ੍ਹਾਂ ਨੇ ਇਹਨਾਂ ਦੀ ਬੈਕ ਸਾਈਡ 'ਤੇ ਗੁਰਦੁਆਰਾ ਸਾਹਿਬ ਜੀ ਦੀ ਜਿਹੜੀ ਉਹ ਜਗ੍ਹਾ ਆ ਉਹ ਗੁਰਦੁਆਰਾ ਸਾਹਿਬ ਨੂੰ ਭੇਟਾ ਕਰ ਦਿੱਤੀ ਹੈ। ਅਤੇ ਉਹਦੀ ਇਸ ਸਾਲ ਜਥੇਦਾਰ ਸਾਹਿਬ ਜੀ ਜਿਹੜੇ ਅਗਵਾਈ ਕਰਕੇ ਲੈ ਗਏ, ਜਥੇਦਾਰ ਬਾਬਾ ਰਣਧੀਰ ਸਿੰਘ ਜੀ, ਉਹਨਾਂ ਵੱਲੋਂ ਇਸ ਸਥਾਨ 'ਤੇ ਅਨਾਉਂਸਮੈਂਟ ਵੀ ਕਰ ਦਿੱਤੀ ਗਈ ਸੀ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਇਸ ਸਥਾਨ ਦਾ ਜਿਹੜਾ ਉਹ ਨਕਸ਼ਾ ਤਿਆਰ ਕੀਤਾ ਜਾਏ। ਅਤੇ ਉਸ ਸਾਈਡ 'ਤੇ ਲੰਗਰ ਹਾਲ ਜਿਹੜਾ ਉਹ ਵੀ ਬੀਬੀ ਜੀ ਇੱਕ ਇਹਨਾਂ ਦੇ ਬਜ਼ੁਰਗ ਰਹਿੰਦੇ, ਉਹ ਵੀ ਇਹਨਾਂ ਨੂੰ ਭੇਟਾ ਕੀਤਾ ਗੁਰਦੁਆਰਾ ਸਾਹਿਬ ਨੂੰ, ਜਿੱਥੇ ਹੁਣ ਲੰਗਰ ਹਾਲ ਬਣਿਆ ਉਹ ਵੀ ਵੱਡਾ ਹੋ ਗਿਆ।
ਦਾਨ ਕੀਤਾ।
ਅਤੇ ਮਹਾਰਾਜ ਨੇ ਮਿਹਰ ਕੀਤੀ ਅਤੇ ਆਉਣ ਵਾਲੇ <clears throat> ਸਾਲ ਡੇਢ ਸਾਲ ਦੇ ਵਿੱਚ ਇਸ ਸਥਾਨ ਦੀ ਸੇਵਾ ਆਰੰਭ ਹੋ ਜਾਣੀ ਆ ਅਤੇ ਇਹਨੂੰ ਵੀ ਖੋਲ੍ਹ ਦਿੱਤਾ ਜਾਣਾ ਪਿੱਛੇ ਨੂੰ ਦੀਵਾਨ ਹਾਲ ਜਿਹੜਾ, ਅਤੇ ਉਹ ਸਾਰੀ ਸੰਗਤ ਦੀ ਕਿਰਪਾ ਦੇ ਨਾਲ ਹੀ ਇਹ ਕਾਰਜ ਜਿਹੜੇ ਆਰੰਭ ਹੋ ਜਾਣੇ ਜਲਦੀ ਜੀ।
ਇੱਕ ਬਾਬਾ ਜੀ, ਬਾਬਾ ਸ਼੍ਰੀ ਚੰਦ ਦਾ ਵੀ ਦਰਬਾਰ ਇੱਥੇ ਹੈਗਾ ਜੀ, ਤੇ ਉਹਦਾ ਕੀ ਇਤਿਹਾਸ ਜੁੜਿਆ ਜੀ ਨਾਲ?
ਉਹ ਬਾਬਾ ਤਰਨਦਾਸ ਜੀ ਮਹਾਰਾਜ ਸਾਡੇ ਇੱਥੇ ਹੋਏ ਜੀ। ਬਾਬਾ ਹਾਕਮ ਸਿੰਘ ਜੀ ਸਥਾਨ ਉਹ ਵੀ ਸੰਤ ਮਹਾਂਪੁਰਸ਼ ਸਾਡੇ ਗੁਰਦੁਆਰਾ ਸਿੰਘ ਸਭਾ ਵਿਖੇ ਸਨ। ਇਹ ਬਾਬਾ ਤਰਨਦਾਸ ਜੀ ਇਹ ਸ਼੍ਰੀ ਚੰਦ ਜੀ ਦੀ ਜਿਹੜੀ ਕੁਲ ਦੇ ਵਿੱਚੋਂ ਜਿੱਦਾਂ ਕਹਿ ਲਓ ਜਾਂ ਉਹਨਾਂ ਨੂੰ ਮੰਨਦੇ ਸੀ ਇਹ। ਅਤੇ ਇੱਥੇ ਬੜਾ ਮਹਾਰਾਜ ਦਾ ਇਹ ਤਪ ਸਥਾਨ, ਬੜੀ ਉਹਨਾਂ ਦੀ ਬੰਦਗੀ ਇੱਥੇ ਰਹੀ ਆ, ਬਹੁਤ ਦੇਣ ਆ ਸਾਧੂਆਂ ਦੀ ਇੱਥੇ। ਉਹਨਾਂ ਦਾ ਡੇਰਾ ਇੱਥੇ ਜੀ ਅਤੇ ਭੋਰਾ ਸਾਹਿਬ ਹੈ ਥੱਲੇ ਉਹਨਾਂ ਦਾ ਅਤੇ ਨਿਸ਼ਾਨ ਉਹਨਾਂ ਦੇ ਉੱਥੇ ਜਿਹੜੇ ਉਹ ਚਲਾਏ ਜਾਂਦੇ ਆ। ਇਹ ਸਥਾਨ ਉਹਨਾਂ ਦਾ ਬਾਬਾ ਤਰਨਦਾਸ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੇ ਸਥਾਨ 'ਤੇ ਉੱਧਰ ਨੂੰ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ।
ਸੋ ਇਹ ਸਨ ਸਿੰਘ ਸਾਹਿਬ ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਅ, Gurudwara peepal sahib ਅ, ਤੋਂ ਇਹਨਾਂ ਵੱਲੋਂ ਵੀ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਮੇਲੇ ਦੀ ਹੋਰ ਜੋ ਰੌਣਕ ਹੈ ਉਹ ਵਧਾਈ ਜਾਵੇ ਤੇ ਸੋ ਆਪਣੀਆਂ ਖੁਸ਼ੀਆਂ ਜੋ ਘਰ ਦੀਆਂ ਉਹ ਪ੍ਰਾਪਤ ਕਰੋ। ਸੋ G B C update ਲਈ ਕੈਮਰਾ ਪਰਸਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ। ਲਗਾਤਾਰ ਦੇਖਦੇ ਰਹੋ G B C update. ਧੰਨਵਾਦ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.